ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਹਾਲਾਂਕਿ ਕੇਂਦਰ ਸਰਕਾਰ ਵੱਲੋਂ ਵਾਪਸ ਲੈ ਲਿਆ ਗਿਆ ਹੈ, ਲੇਕਿਨ ਅਜੇ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਲੱਗਿਆ ਹੋਇਆ ਧਰਨਾ ਰੁਕ ਨਹੀਂ ਰਿਹਾ ਤੇ ਇਹ ਮਾਮਲਾ ਇੱਕ ਵਾਰ ਫਿਰ ਤੋਂ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਦੱਸਿਆ ਕਿ ਕਿ ਕੇਂਦਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਚਾਰ ਨਵੰਬਰ ਨੂੰ ਜਾਰੀ ਕੀਤਾ ਜਾਂਦਾ ਹੈ ਤੇ ਇਸ ਦੇ ਵਿੱਚ ਪੁਰਾਣੇ ਫੈਸਲੇ ਨੂੰ ਵਾਪਸ ਤਾਂ ਲੈ ਲਿਆ ਗਿਆ ਹੈ, ਲੇਕਿਨ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਜਿਸ ਵਿੱਚ ਪੁਰਾਣੇ ਫੈਸਲੇ ਨੂੰ ਇੰਪਲੀਮੈਂਟ ਕਰਨ ਦੀ ਗੱਲ ਆਖੀ ਜਾਂਦੀ ਹੈ। ਉਹਨਾਂ ਆਖਿਆ ਹੈ ਕਿ ਕੇਂਦਰ ਸਰਕਾਰ ਦੇ ਕੋਲ ਸੰਵਿਧਾਨਕ ਹੱਕ ਹੀ ਨਹੀਂ ਹੈ ਕਿ ਉਹ ਯੂਨੀਵਰਸਿਟੀ ਦੇ ਮਾਮਲੇ ਵਿੱਚ ਕੋਈ ਫੈਸਲਾ ਕਰੇ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਅੰਦਰ ਕੋਈ ਵੀ ਕਦਮ ਉਠਾਉਣ ਦੀ ਜੇ ਲੋੜ ਪਈ ਤਾਂ ਤਿਆਰ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਆਖ ਦਿੱਤਾ ਹੈ ਕਿ ਉਹ ਹਾਈ ਕੋਰਟ ਵੀ ਇਸ ਮੁੱਦੇ ਨੂੰ ਲੈ ਕੇ ਜਾਣਗੇ ਤਾਂ ਕਿ ਕੇਂਦਰ ਸਰਕਾਰ ਦੇ ਇਸ ਫਰਮਾਨ ਨੂੰ ਰੱਦ ਕਰਵਾਇਆ ਜਾ ਸਕੇ।
ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ ਚਾਰ ਨਵੰਬਰ ਦੋ ਹਜ਼ਾਰ ਪੱਚੀ ਕਿ ਜਿਹੜਾ ਅਠਾਈ ਅਕਤੂਬਰ ਦਾ ਕੇਂਦਰ ਸਰਕਾਰ ਦੀ ਐਜੂਕੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ, ਜਿਹੜਾ ਤੀਹ ਅਕਤੂਬਰ ਤੋਂ ਲਾਗੂ ਹੋਣਾ ਸੀ, ਉਹਨੂੰ ਵਿਡਰਾਅ ਕੀਤਾ ਜਾਂਦਾ ਹੈ, ਉਹਨੂੰ ਕੈਂਸਲ ਕੀਤਾ ਜਾਂਦਾ ਔਰ ਵਿਦਇਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਹੈ, ਸੇਮ ਡੇਟ ਚਾਰ ਨਵੰਬਰ ਦੋ ਹਜ਼ਾਰ ਪੱਚੀ, ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਤੇ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਹੈ ਵੀ ਜਿਹੜਾ ਅਠਾਈ ਅਕਤੂਬਰ ਵਾਲਾ ਨੋਟੀਫਿਕੇਸ਼ਨ ਹੈ, ਇਹਦੀ ਇੰਪਲੀਮੈਂਟੇਸ਼ਨ ਦੀ ਡੇਟ ਜਿਹੜੀ ਆ ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ ਉਦੋਂ ਲਾਗੂ ਹੋਊ। ਸੋ ਕਹਿਣ ਤੋਂ ਭਾਵ ਇਹ ਆ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਤੁਹਾਡੀ ਸਪਿਰਿਟ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਤੇ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੂਰੀ ਤਰੀਕੇ ਨਾਲ ਪੰਜਾਬ ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ ਉਹਦੇ ਤੇ ਵੱਡਾ ਡਾਕਾ ਆ। ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਆ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ, ਤੇ ਕਿਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ? ਨੰਬਰ ਇੱਕ। ਨੰਬਰ ਦੋ, ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ, ਸਾਡੇ ਫੈਲੋਜ਼, ਪੰਜਾਬ ਦੇ ਤਮਾਮ ਪੰਜਾਬ ਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ, ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਜੀ ਡੇਟ ਕੋਈ ਤੈਅ ਨਹੀਂ ਕੀਤੀ, ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਹੈ। ਸੋ ਮੇਰੀ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ, ਭਾਜਪਾ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰ ਰਹੀ ਹੈ, ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ।
ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੇ ਆ। ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ। ਸਟੈਂਡ ਬੜਾ ਸਪਸ਼ਟ ਹੈ, ਜਿਹੜਾ ਇਲੀਗਲ ਨੋਟੀਫਿਕੇਸ਼ਨ ਉਹ ਵਿਡਰਾਅ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ। ਓਨਾ ਚਿਰ ਲੜਾਈ ਜਾਰੀ ਰਹੂਗੀ।
ਸਰ, ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ, ਹਾਈ ਕੋਰਟ 'ਚ ਚੈਲੰਜ ਕੀਤਾ ਜਾਏਗਾ।
ਡੈਫੀਨੇਟਲੀ, ਮੈਂ ਪਹਿਲੇ ਦਿਨ ਤੋਂ ਹੀ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਣ, ਪੰਜਾਬ ਸਰਕਾਰ ਹੋਵੇ, ਚਾਹੇ ਅਸੀਂ, ਪਹਿਲੇ ਦਿਨ ਹੀ ਇਹ ਗੱਲ ਕਹੀ ਸੀ, ਤਮਾਮ ਜਿਹੜੇ ਵੇ ਆਊਟ ਹੈ, ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ, ਚਾਹੇ ਆਨਰੇਬਲ ਕੋਰਟਸ ਦੇ ਰਾਹੀਂ, ਅਸੀਂ ਉਹ ਤਮਾਮ ਜਿਹੜੇ ਤਰੀਕੇ ਆ, ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ। ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ 'ਚ ਵੀ ਲਿਆਵਾਂਗੇ ਇਹਨੂੰ, ਇਹ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ। ਗੁੰਡਾਗਰਦੀ, ਦਾਦਾਗਿਰੀ, ਤਾਨਾਸ਼ਾਹੀ ਭਾਜਪਾ ਦੀ ਪੰਜਾਬੀ ਕਦੀ ਨਹੀਂ ਜਰਨਗੇ।
ਇਹ ਫਿਰ ਪੋਲੀਟੀਕਲ ਫਾਈਟ ਸੇ ਜਿਹੜੀ ਪੋਲੀਟੀਕਲ ਫਾਈਟ ਹੈ, ਮਤਲਬ ਕਿ ਲੀਗਲ ਤਾਂ ਆਪਣਾ ਚੱਲ ਰਿਹਾ ਹੈ ਨਾ, ਇਹ ਤਾਂ ਕੋਰਟ ਦਾ ਫੈਸਲਾ ਕੁਝ ਕੁਝ ਵੀ ਆ ਸਕਦਾ, ਪਰ ਜਿਹੜੀ ਪੋਲੀਟੀਕਲ ਫਾਈਟ ਹੈ ਉਹਦੇ ਲਈ ਪੰਜਾਬ ਸਰਕਾਰ ਤਿਆਰ ਹੈ?
ਸਾਹਮਣੇ ਦੇਖੇ, ਇੱਧਰ ਦੇਖ ਕੇ।
ਐਗਜ਼ੈਕਟਲੀ, ਮੈਂ ਉਹੀ ਕਿਹਾ
ਸਰ, ਸਾਹਮਣੇ ਸਾਹਮਣੇ ਜੀ, ਕੈਮਰੇ ਵੱਲ।
ਕਿ ਪੰਜਾਬ ਸਰਕਾਰ
ਕੰਗ ਸਰ, ਕੈਮਰੇ ਵੱਲ।
ਇਸ Unconstitutional.
ਸਰ, ਇੱਧਰ ਦੇਖਿਓ।
Bureau report, Jagbani T V.